ਹੈਲੋ ਮਿਸਟਰੋਂ ਆਈ ਹੋਪ ਸਾਰੇ ਵਧੀਆ ਹੋਵਾਂਗੇ ਤੇ ਐਫਆਈ ਪੂਰੇ ਵਧੀਆ ਆ ਜੀ ਲੈ ਬਈ ਕੱਲ ਫਾਇਰ ਰੋਡ ਪੇਂਟ ਕਰਦੀ ਸੀ ਬਈ ਉਹ ਬੜੀ ਧੁੱਪਾਂ ਮਰਖੀ ਸ਼ੁਕਰ ਸ਼ੁਕਰ ਅੱਜ ਧੁੱਪਾਂ ਨਿਕਲ ਗਈ ਬਈ ਨਹੀਂ ਉਹ ਤਾਂ ਨਹੀਂ ਦੋ ਤਿੰਨ ਦੀ ਸੁੱਕਾ ਦੀ ਪੇਂਟ ਸੁੱਕੋ ਨਹੀਂ ਰਿਹਾ ਹੈ ਸੂਰ ਧੁੱਪਾ ਘੜਦੀ ਅੱਜ ਪਰਮਾਤਮਾ ਨੇ ਘੈਲਾ ਮਾਨਾ ਪਰਮਾਤਮਾ ਨੇ ਇਹਦੇ ਕਾਲੀ ਕਰਦੀ ਇਸਕਾ ਫਰੇਮ ਕਾ ਕਰਾਂ ਯਾਰ ਫਰੇਮ ਉਹ ਕੋ ਪੜਿਆ ਫਰੇਮ ਲੈ ਮੈਂ ਤਾਂ ਫਰੇਮ ਦੇਖ ਰਦਾ ਕਿੱਧਰ ਆ ਇਹੋ ਫਰੇਮ ਇਸਪਾ ਯਾਰ ਦੇਖੀ ਨਹੀਂ ਤਾਰਾ ਤੂਰਾ ਲੇਟਰ ਇਹ ਸਾਰੀ ਤਾਰ ਨੇ ਬਾਈ ਇਸਕਾ ਕੋਈ ਹੋਰ ਸਿਸਟਮ ਕਰਾਂ ਇਸਕਾ ਵੀ ਇਹੋ ਪੜਿਆ ਬਾਈ ਫਰੇਮ ਇਸਪਾ ਸਾਰੇ ਲੇਟਰ ਲੂਟਾ ਤਾਰ ਦੇਗੇ ਇਹਨੂੰ ਸਾਫ ਸਪਾਈ ਕਰਕੇ ਇਸਕੀ ਦੁਬਾਰ ਤੇ ਵਾਇਰਿੰਗ ਕਰਾਂਗੇ ਨਾਲੇ ਇਸਪਾ ਕੋਈ ਲੇਟਰ ਲੂਟਾ ਕੋਈ ਹੋਰ ਜਗਾੜਵਾ ਲਾਵਾਂ ਕੋਈ ਵਧੀਆ ਸਿਸਟਮ ਕਰਾਂ ਇਸਕਾ ਵੀ ਅੰਦਰ ਦੇ ਇਹਨੂੰ ਐਨ ਕਵਰ ਜੀ ਕਰ ਦੇਗੇ ਜਿੱਤੁਰ ਲਗਾ ਵੀ ਡਾਊਨ ਸੀਲਿੰਗ ਕਰੀ ਦੀ ਆ ਯੋ ਦੇ ਕੁਮਾਰੀ ਸੇ ਦਾ ਰਾਇਵਾ ਜੀ ਇੱਕ ਉਹ ਕਹਿਣਾ ਵਾ ਤੇਰਾ ਮਨਰਾਜ ਮਨਰਾਜ ਤੇਰਾ ਪਿੰਡ ਦਾ ਨਾਮ ਕੀ ਆ ਬਾਲਾਪੁਰ ਬਾਲਾਪੁਰ ਹੈ ਬਾਲਾਪੁਰ ਜ਼ੋਰ ਕਾ ਬੋਲ ਬਾਲਾਪੁਰ ਹਾਂ ਸਾਰੇ ਚਾ ਮੇਰੀ ਬਾਤ ਸੁਣ ਜਿਹੜੇ ਜਿਹੜੇ ਤਾਂ YouTube ਤੇ ਜਾ ਕੇ ਨਾ ਆਪਣੇ ਯਾਰ ਦੋਸਤਾਂ ਨੂੰ ਦਿਖਾਇਆ ਕਰਦੇ ਕਿ ਮੈਂ YouTube ਤੇ ਆ ਗਿਆ ਹਾਈ ਕਰਦੇ ਸਾਰਿਆਂ ਨੂੰ ਹਾਈ ਨਾਮ ਲੈ ਤੈਨੂੰ ਕਿਸ ਕਰੇਣਾ ਕਿੰਨੂੰ ਦਿਖਾਣੀ ਤੈਨੂੰ ਵੀਡੀਓ ਕਦੇ ਲਾਈਕ ਕਰੋ ਕਮੈਂਟ ਕਰੋ ਸ਼ੇਅਰ ਕਰੋ ਅਰੇ ਕਹਿੰਦੇ ਲਾਈਕ ਕਰ ਦੋ ਸਾਰੇ ਸਾਰੇ ਲਾਈਕ ਕਰ ਦੋ ਹਾਂ ਕਹਿੰਦੇ ਮੈਂ ਵੀ ਆਏ ਕਰੂੰਗਾ ਇਹੋ ਮਾਹ ਰਿਸ਼ਤੇਦਾਰ ਆ ਮਾ ਬਾਈ ਕਹ ਰਿਹਾ ਮੈਂ ਵੀ ਸਾਰੀ ਕੱਲ ਵੀਡੀਓ ਬਣਾਉਂਗਾ ਮਾ ਕੋਈ ਬਾਤ ਨਹੀਂ ਲੈ ਬਾਕੀ ਨੂੰ ਸਾਸ ਪਾਈ ਕਰਕੇ ਮਿਲਾ ਬਾਈ ਬਾਕੀ ਇਸ ਇਸ਼ਪਤੇ ਕਰਾਂਗਾ ਸਾਰਾ ਕੰਮ ਤੈਨੂੰ ਕਰਨਾ ਸਾਰਾ ਕੰਮ ਠੀਕ ਆ ਠੀਕ ਆ ਹਾਂ ਠੀਕ ਆ ਬੇਈਮਾਨੋ ਬੰਦਾ ਫਸ ਗਿਆ ਇਹ ਤੋ ਆਣੇ ਨਹੀਂ ਹੋਏ ਤੋੜਿਆ ਫਰੇਮ ਕੌਣ ਆ ਬਈ ਤੋ ਮੈਂ ਤੇਰਾ ਛੋਟਾ ਭਾਈ ਤੋ ਭੁੱਲੀ ਵੀ ਗਿਆ ਇਦਾਂ ਗੱਲ ਜੀ ਬਾਈ ਇਹੋ ਬਈ ਆਪਣੀ ਟੱਬਰ ਮਾ ਦੇ ਬਾਈਓ ਠੀਕ ਆ ਯੋ ਮਿਲ ਗਿਆ ਮਨੂੰ ਮਖਾ ਚਾ ਲਾ ਜਾ ਫਿਰ ਮੈਂ ਇਸ ਦੀ ਤਾਰਾ ਤੂਣਾ ਸੀ ਤਾਂ ਖੋਲਦੀ ਮਖਾ ਚਾ ਲਾ ਇਸ ਪਾਣੀ ਮਾਰੀ ਸਮਾਰਕ ਮੈਂ ਤਾਂ ਪੇਂਟ ਮਾਰਨ ਦੀ ਲੋੜ ਨਹੀਂ ਆ ਰਹੀ ਇਸ ਪਾ ਇਹ ਦੇਖੋ ਸਾਰਾ ਠੀਕ ਪੜਿਆ ਬਾਕੀ ਚੱਲ ਇਸ ਪਾ ਯਾਰ ਪਤਾ ਕਿਆ ਲਾਵਾਂ ਇਸ ਪਾ ਨਾ ਚਦਰ ਸੀ ਲਾਵਾਂਗੇ ਨੀਚੇ ਉਸ ਮੈਂ ਲੱਟਾਂ ਉੱਥਾ ਲੱਗ ਜਾਣੇ ਨਾਲੇ ਕੋਈ ਇਸ ਪਾ ਲੋਗ ਲਵਾਵਾਂਗੇ ਵਧੀਆ ਜਿਹੜਾ ਸੋਨਾ ਲਗਾ ਛਤਰੀ ਅੰਦਰ ਬਲਦਾ ਚੱਲ ਬਾਕੀ ਇਹਨੂੰ ਉਹ ਲਿਆਉ ਪਹਿਲਾਂ ਤੇ ਇਸ ਦੀ ਫਰੇਮ ਜਾ ਲਿਆਉ ਲਾਣੇਗਾ ਫਿਰ ਮਿਲਾਂ ਤੁਹਾਨੂੰ ਵੀ ਦਿਖਾਉਣ ਵਾਲੇ ਮੈਂ ਭਾਈ ਮਨੂੰ ਮਰਦਾ ਮਿਲ ਗਏ ਓ ਪਹਿਲਾਂ ਤਾਂ ਸੋਚਿਆ ਮੈਂ ਕੱਲਾ ਜਾਣਾ ਬੜਾ ਲੱਗਦਾ ਲੱਗ ਪਰਨਾ ਕਿਸੇ ਨੂੰ ਬਹੁਤ ਵੜਿਆ ਪਰ ਉਹ ਜੇ ਬੰ ਜਾਣਿਆ ਆਖੀ ਦੇਖੋ ਲਿਆ ਬੰਨੇ ਤੇ ਫਰੀ ਵਕਤੀ ਜੱਟਾ ਲੱਟੋ ਵੀ ਲਿਆ ਬਗੇ ਮੈਂ ਆ ਨਿਕਲਦਾ ਹਾਂ ਘਰ ਤੋਂ ਬਾਹਰ ਨੂੰ ਸਤਰੀ ਵਿੱਚ ਲੈਟਾ ਲੈਣੀ ਨਾ ਬਾਈ ਉਹ ਵੀ ਜਾਣਾ ਜੇ ਵੀ ਦੇਖਾਂ ਕਿ ਇੱਧਰ ਤੇ ਨਹੀਂ ਨਾ ਮਸਾਵਾ ਨੂੰ ਜਾ ਕੇ ਪੱਕੀ ਪੱਕੇ ਜਾ ਕੇ ਬਿਲਾਂਗ ਨਾ ਬਾਈ ਨਗਰ ਬਾੜ ਮਹਿਕ ਮਹਿ ਗਿਆ ਬਾਈ ਉੱਤਰ ਲਈ ਗਿਆ ਇਹ ਦੇਖੋ ਇੱਕ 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 ਲੈਣੋ ਵਾਲਾ ਲੱਗ ਰਿਹਾ ਬਈਓ ਦੇਖ ਇਹ ਜਿਹਦਾ ਨੂ ਦਿਖਿਆ ਲੰਗਰਪਾੜ ਮਹਿਕ ਮੈਂ ਗਿਆ ਬਾਈ ਉਹ ਕੋਈ ਉਹ ਨਾ ਛੋਟਾ ਕੋਈ ਤੇ ਬਈ ਰਸਤੇ ਮੈਂ ਲਗਾਇਆ ਲੰਗਰ ਰਸਤੇ ਮੈਂ ਲੰਗਰ ਦਾਰ ਦਮਾਉਣੀ ਭੁੱਖ ਲਾਈ ਮਗਾ ਚੱਲ ਛੱਡ ਜਣਾ ਵੇ ਇਹੋ ਦੇਖੋ ਦੋ ਦੋ ਲੈ ਰਿਆ ਬਾਈ ਲੈ ਬਾਈ ਪਹੁੰਚ ਕੇ ਦੁਕਾਨ ਉਹ ਸਟੇਵ ਨਹੀਂ ਯਾਰ ਲਿਫਟਰੋਂ ਢਿੱਲੇ ਹੋ ਜਾ ਤਾ ਉੱਪਰ ਕ ਫਰੇਮ ਜੇ ਤਾ ਮਿਲ ਗਿਆ ਤਾ ਯਾਰ ਲੈਣੇ ਤਾਨੂੰ ਬਾਦ ਮੈਂ ਦਰੂਗਾ ਮੰਜਿੱਤ ਆ ਸਕੂਟਰੀ ਖਾਣ ਚੱਲੇਗੇ ਇਹਦੇ ਮੈਂ ਚੱਲ ਸਿੱਧਾ ਮੈਂ ਹੀ ਚਲਾ ਲੈ ਯਾਰ ਨਹੀਂ ਲੈ ਛੋਟਾ ਜਾਗਾ ਸਸਰੀ ਗੱਲ ਵੀਰ ਓ ਠੀਕ ਠਾਕ ਸਭ ਠੀਕ ਬਾਕੀ ਤੁਹਾਨੂੰ ਨੱਟ ਰੁੱਟ ਦਿਖਾਵਾਂ ਬਾਈ ਦੇ ਕੋਣ ਕੋਣ ਸੀ ਲਈਓ ਵੀਰੇ ਕਿਉਂ ਨਿਓਨ ਲੈ ਲਈ ਇੱਕ ਹੋਰ ਅੰਗ ਲੈ ਲਿਆ ਇੱਕ ਯੋ ਲੈ ਲਿਆ ਇਹਨਾਂ ਨੇ ਥੋੜੇ ਜਿਹਾ ਪਤਾਸੇ ਲੈ ਲੀਏ ਸੁੱਚ ਲੈ ਲੀਏ ਦੋ ਕਿਨੋਂ ਲਾਣੇ ਨੂੰ ਬਾਕੀ ਸਾਨੂੰ ਘਰਾਂ ਜਾ ਕੇ ਮਿਲ ਜਾ ਕੋਈ ਵੀ ਸਮਾਨ ਲੈਣਾ ਬਾਈ ਬਾਜੀਓ ਸੁਲਤਾਨਪੁਰ ਰੋੜ ਦੇ ਸਾਹਮਣੀ ਲੈਓ ਵੀਰੇ ਘਰਾਂ ਪਹੁੰਚ ਗਏ ਤੇ ਯੋ ਲੈ ਆਏ ਤੇ ਇਸ ਦੇ ਉੱਪਰ ਲਾਣੇ ਨੂੰ ਇਸ ਪਰੰਗ ਕਾਲਾ ਇਸ ਦੇ ਉੱਪਰ ਲੱਗ ਜਾਏ ਇੱਕ ਸਾਈਡ ਪੱਕੀ ਸਕੀਨ ਚ ਨਹੀਂ ਉਹਨੂੰ ਮੁਝੇਗੀ ਪੱਕੀ ਤਾਂ ਸੁੱਕ ਗਈ ਬਸ ਸੁੱਕ ਗਈ ਇਹ ਲੈ ਉਹ ਖੜਾਓ ਯੋ ਬਾਈ ਦੂਸਰੀ ਮੈਂ ਐਸਾ ਇਹ ਕਿਉਂ ਨਹੀਂ ਹੰਤੀਰ ਇਹ ਕਿਉਂ ਆ ਬਾਕੀ ਨਾ ਸੁੱਸ ਸੱਚਾ ਪਤਾ ਸਕੇ ਉਸੇ ਵੀਰੇ ਬਾਕੀ ਇਸਪਾ ਉੱਪਰ ਮੈਂ ਬੈਲਡਿੰਗ ਲੋਵਾ ਕਰਨੀ ਪੜ ਗਈ ਉਹ ਬੈਲਡਿੰਗ ਕਰਵਾਇਆ ਕਾ ਬਾਕੀ ਸਮੰਦਰ ਪੇਂਟ ਮੂਟ ਮਾਰਾਂ ਫਿਰ ਇੰਟ ਮਾਰ ਕਾ ਫਿਰ ਲਾਵਾਂ ਇਹਨੂੰ ਇਸਪਾ ਵੀ ਲਾਵਾਂ ਲੈਟਾਂ ਉਟਾਂ ਜਿਹੜੀ ਲਏ ਆ ਬਾਕੀ ਤਾਂ ਇਸਪਾ ਬੈਲਡਿੰਗ ਵਾਲਿਆਂ ਨੂੰ ਮਿਲ ਜਾਵੇ ਭਾਈ ਯਾਰ ਬੈਲਡਿੰਗ ਵਾਲੇ ਦੁਕਾਨਾਂ ਦੇਖਾ ਦੋਏ ਦੁਕਾਨਾਂ ਬੰਦ ਦੀ ਯਾਰ ਬਫਰ ਮੋਖਾ ਚਲੀ ਇਤਨਾ ਇਸ ਨੂੰ ਪੇਂਟ ਕਰਨ ਨੂੰ ਬਲੈਕ ਕਰਦੇ ਆ ਇਤਨਾ ਸੁੱਕਦੀ ਰਾਤ ਨੂੰ ਉਹ ਬੰਦਾ ਹੈ ਹੀ ਆ ਪੜੋਸੀ ਹੋ ਮਾਰਾ ਬਸ ਉਹ ਉਸ ਪਰ ਬੈਲਟੀ ਕਰਵਾ ਦੇ ਇਤਨਾ ਪੇਂਟ ਕਰਦੇ ਆ ਇਹਨੂੰ ਉਹ ਪੇਂਟ ਕਰਵਾਇਆਗਾ ਫਿਰ ਇਸਪਾ ਫਿੱਟ ਕਰਾ ਦੇਗੇ ਇਸ ਦੇ ਉੱਪਰ ਇਹਾਂ ਸੀ ਇਸ ਦੇ ਉੱਪਰ ਫਿੱਟ ਕਰਾਏਗਾ ਬਾਕੀ ਤੁਹਾਨੂੰ ਦਿਖਾਵਾਂ ਇਸ ਦੇ ਨਾਲ ਨਿਓਨ ਕਮਾ ਦੇਗੇ ਚਲੋ ਨਹੀਂ ਵੀ ਕੁੰਮ ਜੰਦੀ ਚੱਲ ਕੋਈ ਨਹੀਂ ਬੰਦੀ ਦੋ ਦੁਕਾਨਾਂ ਭਾਈ ਜਗਾ ਦੋਏ ਬੰਦ ਇਸ ਨੂੰ ਬਲੈਕ ਕਰ ਦੇ ਦੇਣਾ ਪੇਂਟ ਮਾਰ ਦੇ ਇਸਪਾ ਲੈ ਬਈ ਸਾਰ ਮਾਰਦੇ ਪੇਂਟ ਬੁਰਛ ਤੋਂ ਮਿਲਿਆ ਨਹੀਂ ਇਸ ਗੱਲ ਚਲਾਉਣਾ ਇੱਕ ਬੰਦੇ ਕਾਦੇ ਚੱਲ ਗਿਆ

ਤਲਵਾ ਯੋਦ ਖਵਾ ਜਿਹੜਾ ਕਰਦਾ ਜਗਾੜ ਦਾ ਲਾਇ ਦੇਖ ਕਿਤਰੋਂ ਗਲਾਗਾ ਛਤਰੀ ਵੀ ਸਾਈਡ ਵਾਂ ਸੁੱਕ ਤੋ ਗਈ ਓ ਤਾਰਕਾ ਦੇਖ ਰਹਾ ਤਾਂ ਮੈਂ ਲੈ ਬਤਾ ਕਿਤਰੋਂ ਕਿ ਲੱਗ ਰੇ ਦੂਸਰੇ ਪਾਸੇ ਦਿਖਾ ਦੇ ਨਹੀਂ ਰਹਿ ਰਿਹਾ ਤਾਰਕਾ ਤਾਂ ਹੁੰਦਾ ਨੂੰ ਲੈਟ ਪੇਂਟ ਕਰਦੀ ਆ ਦੇਖੋ ਈਵਨ ਨੇ ਇਹ ਜੋ ਗਿਆ ਹੋ ਕਰਦੀ ਚ ਪਲੇਟ ਪੇਂਟ ਕਰਦੀ ਕਹਿੰਦੇ ਬਾਈ ਕਰ ਦੋ ਈਵਨ ਲੈ ਕਰ ਦਾਈ ਬ ਹਾਂ ਠੀਕ ਹੈ ਜੀ ਬਾਕੀ ਉਹ ਪੇਂਟ ਕਰਦੀ ਬਾਈ ਉਸ ਕਹਿ ਗਿਆ ਇਸ ਪੰਨੀ ਹੁਣ ਲਾਵਾ ਇਦਨਾ ਸੁੱਕ ਗਈ ਥੋੜੀ ਜਿਹੀ ਰਹਿ ਗਈ ਇਹਨੂੰ ਅੱਧਾ ਘੰਟਾ ਹੋਰ ਤੋਂ ਪਲਵਾ ਕੇ ਇਸ ਪੰਨੀ ਹੁਣ ਲਾਵਾ ਬਾਕੀ ਇਦਨਾ ਸੁੱਕ ਜਾਈ ਫੇਸ ਪੇ ਲਵਾਵਾਂਗੇ ਠੀਕ ਹੈ ਜੀ ਲੈ ਬਾਈ ਛਤਰੀ ਸੁੱਕ ਗਈ ਇਸ ਪੰਨੀ ਹੁਣ ਲਾਵਾ ਇੱਕ ਵਾਰ ਅੰਦਰ ਘਵਾ ਦੇ ਇਸ ਕੀ ਉਹ ਹੈੱਡ ਕਲਰ ਕੀ ਲਏ ਆ ਇਸ ਕੇ ਅੰਦਰ ਨਿਊਨ ਕਮਾਦੇ ਪੂਰੀ ਇਹ ਫਾਈਕ ਕੇ ਲਾਵਾਂਗੇ ਇਹ ਗੱਲ ਲਾਵਾਂਗੇ ਹ ਇਸਕੇ ਸੇ ਚਪੇਰਾ ਕਮ ਹੈ ਕਮੀ ਨਾ ਦੀ ਤਾਂ ਲੱਗੀ ਜੀ ਧਿੱ ਰਹਿ ਗਈ ਹੱਥ ਛੇੜਦੀ ਇਨ ਮੇਰੇ ਸਾਰਾ ਬ ਲੱਗੀ ਹੋਏਗੀ ਗਲਤੀ ਕਿਰੀ ਅਜੋ ਦਸਤਾਨੇ ਬਣੇਗੇ ਕੀ ਹੋ ਗਿਆ ਇਹਨੂੰ ਟੈਸਟ ਕਰਕੇ ਦੇਖਾਂ ਬੜ ਵੀ ਰਹੀ ਆ ਗਦੀ ਮਹਾਰਾ ਚੁੱਡੂ ਬਣ ਜਾ ਇਸ ਤਰੀਕੇ ਚਾਈਨੀਜ਼ ਆਟਮ ਆ ਯਾਰ ਪਤਾ ਨਹੀਂ ਕਦ ਖੜ ਜਾ ਕਦ ਨਹੀਂ ਚਾਲੇ ਨੂੰ ਸਾਰਾ ਚਲਦੀ ਰਹਾ ਨਾ ਇੱਕ ਦਿਨ ਵੀ ਨਾ ਚੱਲਾ ਯੋ ਬੜ ਗਈ ਹੋਈ ਆ ਦੇਖੋ ਜੀ ਨਿਕਰੀ ਐ ਨਾ ਬਾਕੀ ਰਾਤ ਨੂੰ ਚੈੱਕ ਕਰਾਵਾਂ ਤੁਹਾਨੂੰ ਲੈ ਕੇ ਰਾਤ ਨੂੰ ਦੇਖੀਓ ਫਿਰ ਇਹ ਬੰਦਾ ਮਿਲਿਆ ਮੈਨੂੰ ਮਿਸਤਰੀ ਤੇ ਟਾਈਮ ਦੇਖ ਲਓ ਕੀ ਹੋ ਗਿਆ ਕਿਤਨਾ ਟਾਈਮ ਹੋ ਗਿਆ ਮੈਨੂੰ ਦੋ ਤਿੰਨ ਦਿਨਾਂ ਦਾ ਬੰਦ ਮਿਲੀ ਜੋ ਆਇਆ ਹੈ ਕਰ ਨਹੀਂ ਆ ਗਿਆ ਕਹਿੰਦਾ ਕੋਈ ਚੱਕਰ ਨਹੀਂ ਕਰੀ ਲੈ ਜਾਊਂਗਾ ਇਸ ਵਰਗੇ ਬੰਦੇ ਹੁਣ ਚੀਜ਼ੇ ਦੇ ਕੋਈ ਵੀ ਕੰਮ ਕਰਨਾ ਜਦ ਮਰਜ਼ੀ ਆਦ ਕਰਦੀ ਜਦ ਵੀ ਆ ਜਾਣਾ ਜੀ ਲੈ ਫਿਰ ਲਿਆਉਂ ਲਾਵਾਂ ਫਿਰ ਤੁਹਾਨੂੰ ਦਿਖਾਵਾਂ ਨਾਲ ਲੈ ਵੀ ਉਹ ਪਲੇਟ ਵੈਲਡ ਕਰਨੀ ਸੀ ਉੱਪਰ ਵਕੀ ਇਤਨੀ ਵੱਧ ਗਈ ਉਹ ਇਸ ਨੂੰ ਵੜਵਾ ਦੇਗੇ ਇਹ ਬਸ انا ਪੁੱਠੀ ਕਰਕੇ ਦਿਖਾਵਾਂ ਕਿੰਨਾ ਲੱਗਿਆ ਲੈ ਬਾਈ ਇਹਦੇ ਚੈੱਕ ਕਰ ਉਹ ਬੰਦ ਕਰ ਦਈਏ ਇਹਦੀ ਸਿਕਾ ਪਿੱਛੇ ਉੱਪਰ ਲਾਦੀ ਪਲੇਟ ਲੱਦੀ ਬਾਕੀ ਉਹ ਵਧ ਰਹੀ ਐ ਇਹਨੂੰ ਕਟਵਾ ਦੇਈਏ ਇਹਦੇ ਤੇ ਬਰਾਬਰ ਰਹਿ ਗਏ ਦੋ ਪਾਸੇ ਸੀ ਮੋਜਨ ਕੋ ਫਿਰ ਦਿਖਾਈ ਨੂੰ ਕਟਵਾਉਾਂ ਪਹਿਲਾਂ ਫਿਰ ਤੁਹਾਨੂੰ ਸਾਰੀ ਲੁੱਕ ਦਿਖਾਉਂਗਾ ਜ਼ਿਕੰਦਰ ਇਹ ਯਾਹਾਂ ਨੂੰ ਨਿਓਨ ਲੱਗ ਜਾਈ ਦੇਖੀ ले हो भाई वो लगी है नौकी हो गई ला भी रिफाइन काम डन हो गया इसमें मे लावे भाई इसकी चपेरा घुमा दिए अंदर डब्बा बन जाएगा दो देखा जी सारे घूम गई बाकी थो मिला ਦੀ ਹੈਗੇ ਨਾ ਮਰ ਬੰਦ ਨੂੰ ਮਾਰਾਗੀ ਨਾ ਸਮਝੋ ਨੀ ਦੋ ਸਮਝ ਤਾਂ ਗਾਧੀ ਬਾਗ ਨਾ ਉਸਕੇ niche ਲਾ ਦੇ ਇੱਕ ਲੈਓ ਮੇਰ ਜੀ ਫਾਈਨਲੀ ਲਿਓਨ ਸਾਰੇ ਬੰਨ ਕਮਾਦੀਓ ਚੈੱਕ ਕਰੋ ਦੇਖ ਹੱਥ ਵਿੱਚ ਚੜ ਗਿਆ ਮੇਰੇ ਦੋ ਇਹ ਦੇਖੋ ਸਾਰਾ ਐਫ ਵੀ ਕੀ ਇੱਕ ਲੱਗੀ ਇਹ ਇਧਰ ਹੱਥੋਂ ਹੀ ਸਹੀ ਇੱਕੋ ਲੱਗੀ ਬਾਕੀ ਸਾਰੇ ਬੰਨ ਨਿਓਨ ਕਮਾਦੀ ਬਾਈ ਯੋ ਤਾਂ ਛੱਡਿਆ ਕਿਉਂਕਿ ਇਸਕੇ niche ਨਟ ਪੜਦੇ ਥੋੜੀ ਉੱਪਰੋਂ ਚੱਕਰ ਨਾ ਨਟ ਪਟ ਜਾਣਗੇ ਇਹ ਤਾਂ ਥੋੜੀ ਢਿੱਲੀ ਛੱਡ ਦੀ ਦੋਏ ਦੋਏ ਖੁੰਜੀਆਂ ਬਾਕੀ ਦੇਖੋ ਤਾਂ ਬੱਕੇ ਤੁਹਾਨੂੰ ਲਾ ਕੇ ਆਈ ਬ ਇਹ ਬਲਾਵਾਂਗੇ ਨੂੰ ਲੈ ਕੇ ਸੁੰਗਣੀ ਤੋਂ ਸੁਣਦਾ ਨਹੀਂ ਨੂੰ ਲੈ ਕੇ ਤੁਹਾਨੂੰ ਇਹ ਨਿਤਾਰਾ ਤੂਰਾ ਪਾਏਗਾ ਫਿਟਿੰਗ ਚੈੱਕ ਕਰਕੇ ਫਿਰ ਸਾਨੂੰ ਮਿਲਾਂ ਇੱਕ ਰੱਖੀ ਇੱਕ ਰੱਖਿਆ ਬਾ ਐਕਸਟਰਾ ਕੁਛ ਆਉਂਦਾ ਓਏ ਇਹਨਾਂ ਨਵੇਂ ਲਾਉਂਗਾ ਆਪਣੇ ਸਾਹ ਆ ਬਈ ਅਰਥੀ ਤਾਰ ਲਾਦੀ ਆ ਠੀਕ ਆ ਹਲੋ ਬਈ ਇਸ ਕੀ ਵਾਇਰਿੰਗ ਕਰਦੀ ਦਿਖਾ ਮੈਨੂੰ ਬਾਲਗਾ ਇਹ ਬਾਕੀ ਛਾਤਰੀ ਰਹਿ ਗਈ ਇਹ ਚੈੱਕ ਕਰੋ ਯੋ ਬਾਕੀ ਇਹ ਦਰ ਇਹ ਇਸ ਕੀ ਪਿੱਛੇ ਇਕੱਠੀ ਕਰਦੀ ਵੈ ਨਹੀਂ ਲੈ ਬਾਕੀ ਇਸ ਕੇ ਅੰਦਰ ਵਈ ਲੋਗੋ ਲਾਵਾਂਗੇ ਬੱਧਿਆ ਸੈਨ ਬਾਕੀਆਂ ਚੰਕ ਕੇ ਕਰਾਂਗਾ ਲੋਗੋ ਬਾਕੀ ਇਹ ਛਾਤਰੀ ਵਜਿਹੜੀ ਨਿਓਨ ਲਾਈ ਆ ਉਸ ਕੀ ਵਸਾ ਛਾਤਰੀ ਲਾ ਕੇ ਉਹ ਉਸ ਕੀ ਦੇਖਣ ਲੁੱਕ ਐਸੀ ਜਾਵਗੀ ਬਾਕੀ ਉਹ ਕੇ ਬਾਰ ਲੱਟ ਵੀ ਲੱਦੀ ਐ ਬਾਕੀ ਤਾਂ ਉਹ ਲਾਵਾਂ ਨਾਲੇ ਫੂਡ ਲਾਵਾਂਗੇ ਜਿੱਕੇ ਐਸੀ ਜਿਹੜੀ ਜੋ ਉਹ ਡਕਸ ਰੇਵ ਮੱਕੀ ਫੇਸ ਕੀ ਲਓ ਬਰੇ ਬਰੇ ਲਾਸਟ ਤਾਰ ਆਇਆ ਇਸ ਤੋਂ ਬਾਅਦ ਆਪਣਾ ਕੰਮ ਡਨ ਹੁਣ ਮੈਂ ਬਾਕੀ ਇਸ ਦੀ ਦਿਨਵਾਇਨ ਲਓ ਵੀਰੇ ਇਹ ਇਹ ਚੈੱਕ ਕਰੋ ਤੁਹਾਨੂੰ ਚੈੱਕ ਕਰਾਉਂਗਾ ਮਨ ਨੂੰ ਲੱਗਿਆ ਹੁੰਦਾ ਇਤਨੀ ਵਧੀਆ ਲੱਗ ਗਈ ਪਰ ਇਹ ਆ ਦੇਖੋ ਬਈ ਹਾ ਮੈਂ ਬਤਾਉ ਫਿਰ ਕਿ ਐਸੀ ਲਗੀ ਆ ਇਹ ਬਾਕੀ ਇਸਕੇ ਨੀਚੇ ਬੱਤਰ ਲੈ ਆ ਤੇ ਡੀਮੇ ਲੜੀ ਨਹੀਂ ਲਿਆਤਾ ਹੈ ਇਸਕੇ ਨੀਚੇ ਲਾਉਂਗੇ ਪਿਛਲੇ ਪਾਸੇ ਖਾਲੀ ਆ ਅੱਗਾ ਅੱਗਾ ਵੜ ਰਹੀ ਆ ਇਹ ਅੱਗਾ ਅੱਗਾ ਵੜ ਰਹੀ ਬਸ ਪਿਛਲੇ ਪਾਸੇ ਖਾਲੀ ਓ ਲੰਡੀ ਕੱਲੋਂ ਲਾਉਂਗਾ ਯਾਰ ਨੀਚੇ ਹਾ ਤੋ ਟਾਈਮ ਹੋ ਗਿਆ ਖਾ ਸਾ 11 ਵਜੇ ਮੈਨੂੰ ਤੋ ਰੋਟੀ ਖਾਣੀ ਈ ਰੋਟੀ ਰੋਟੀ ਖਾਏਗਾ ਮੈਨੂੰ ਰੋਟੀ ਵੀ ਨਹੀਂ ਖਾਈ ਮੈਂ ਖਾਣਾ ਕੰਮ ਨਬੇੜਨਾ ਹਰੀ ਵੀ ਰਹਿ ਗਏ ਸੀ ਛਤਰੀਆਂ ਦੇ ਨਟ ਕਸਣੇ ਰਹਿ ਗਏ ਬਾਕੀ ਉਸ ਵੀਰਿਓ ਕਸੂਗਾ ਭਾਈ ਇਹ ਤਾਂ ਓਟੀ ਓਟੀ ਖਾਵਾਂ ਬਾਕੀ ਜੇ ਦਿਲ ਕਰੇ ਰਾਤ ਨੂੰਗਾ ਲੈਟਮੇ ਕਿ ਆ ਬਦ ਰਾਤ ਨੂੰ ਲਾ ਦੂੰ ਨੀਂਦ ਤਾਂ ਆਣੀ ਕੀ ਨਹੀਂ ਹੈ ਕਾਮ डन ਬਾਕੀ ਤੁਹਾਨੂੰ ਜਰੂਰ ਪਤਾਈਓ ਵੀਡੀਓ ਦੇਖ ਕੇ ਕਮੈਂਟਾਂ ਵਾ ਵੀ ਕਿਤਰੋਂ ਕੇ ਲਈ ਕਿਤਰੋਂ ਕੇ ਨਹੀਂ ਬਾਕੀ ਮੈਨੂੰ ਆਸ ਨਹੀਂ ਦੀ ਵੀਤ ਨਹੀਂ ਸੋਹਣੀ ਲੱਗ ਗਈ ਪਰ ਐਨ ਐਂਡ ਗੱਲਬਾਤ ਹੋ ਗਈ ਬਾਈ ਬਾਕੀ ਕੋਈ ਨਹੀਂ ਹਮ ਇਤਰੋਂ ਕੇ ਬਲੌਗ ਵਧੀਆ ਵਧੀਆ ਲੈਂਦੇ ਰਹਾਂਗੇ ਬਾਕੀ ਤੁਹਾਨੂੰ ਸਪੋਰਟ ਕਰਦੇ ਰਹੀਓ ਲਾਈਕ ਸ਼ੇਅਰ ਕਮੈਂਟ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਓਕੇ ਕੱਲੋਂ ਕੋਈ ਨਵਾਂ ਅਪਡੇਟ ਲਿਆਵਾਂਗੇ ਓਕੇ ਬਾਏ ਬਾਏ